ਤੁਹਾਨੂੰ ਲੱਗਦਾ ਸਰ ਪਹਿਲਾਂ ਵਾਲੇ ਪਿਆਰ ਜ਼ਿਆਦਾ ਸਕਸੈਸ ਹੁੰਦੇ ਸੀ ਕਿ ਅੱਜ ਦੇ ਨਾਈਨਟੀਜ਼ ਵਾਲੇ ਜਾਂ ਅੱਜ Instagram ਤੇ ਲੱਗ ਟੁੱਟ ਜਾਂਦੀਆਂ?
ਉਹ ਕਹਿੰਦੇ ਨੇ ਤੰਗ ਹੋਏ ਬੂਹੇ ਨਾਲੇ ਬੰਦ ਹੋਈਆਂ ਬਾਰੀਆਂ, ਸੁਬਾਹ ਲੱਗਣ ਤੇ ਸ਼ਾਮੀ ਟੁੱਟ ਜਾਣ ਯਾਰੀਆਂ। ਤੋੜ ਉਹੀ ਚੜ੍ਹਦਾ ਜਿਹੜਾ ਮਾਂ ਬਾਪ ਦੀ ਦੇਖ ਰੇਖ 'ਚ ਕੰਮ ਸਾਰਾ ਤੋੜ ਉਹਨਾਂ ਦਾ ਚੜ੍ਹਦਾ। ਅੱਜ ਸਵੇਰੇ ਟੁੱਟਦੀ ਸ਼ਾਮੀ ਟੁੱਟ ਜਾਂਦੀ ਹੈ ਨਾ, ਇੰਨਾ ਹੀ ਫਰਕ ਹੋਰ ਕੀ ਹੈ।
ਯਾਸਿਰ ਸਰ ਦਾ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਇਹ ਹੈ ਕਿ ਵੀ ਅਰੇਂਜ ਮੈਰਿਜ ਕਰਾਓ, ਲਵ ਮੈਰਿਜ ਨਾ ਕਰਾਓ।
ਰਸ਼।
ਪਿਆਰਾਂ ਦੀ ਗੱਲ ਕਰ ਰਹੇ ਹੋ ਤਾਂ ਸਰ ਅੱਜ ਦੇ ਪਿਆਰਾਂ ਦੇ ਵਿੱਚ ਤੁਸੀਂ ਕਿੰਨਾ ਕੁ ਭਰੋਸਾ ਕਰਦੇ? ਤੁਹਾਨੂੰ ਲੱਗਦਾ ਸਰ ਪਹਿਲਾਂ ਵਾਲੇ ਪਿਆਰ ਜ਼ਿਆਦਾ ਸਕਸੈਸ ਹੁੰਦੇ ਸੀ ਕਿ ਅੱਜ ਦੇ ਨਾਈਨਟੀਜ਼ ਵਾਲੇ ਜਾਂ ਅੱਜ Instagram ਤੇ ਲੱਗ ਟੁੱਟ ਜਾਂਦੀਆਂ ਨੇ? ਅੱਜ ਦੇ ਪਿਆਰਾਂ ਬਾਰੇ ਕੁਛ ਕੋਈ ਐਕਸਪੀਰੀਅੰਸ ਜਾਂ ਕੁਛ ਕਹਿਣਾ ਚਾਹੁੰਦੇ ਹੋਵੋ ਸਰ, ਅੱਜ ਦੇ ਪਿਆਰ ਦੇ ਉੱਤੇ ਕੋਈ ਇੱਕ ਗੱਲ ਕਹਿਣਾ ਚਾਹੁੰਦੇ ਹੋ?
ਉਹ ਕਹਿੰਦੇ ਨੇ ਤੰਗ ਹੋਏ ਬੂਹੇ ਨਾਲੇ ਬੰਦ ਹੋਈਆਂ ਬਾਰੀਆਂ, ਸੁਬਾਹ ਲੱਗਣ ਤੇ ਸ਼ਾਮੀ ਟੁੱਟ ਜਾਣ ਯਾਰੀਆਂ। ਇੱਥੇ ਥੋੜ੍ਹੀ ਟੁੱਟ ਟੁੱਟਦੀਆਂ ਪਈ। ਮੀਆਂ ਰਾਂਝਾ ਸੀ, ਉਹਦਾ ਕਿੱਥੇ ਪਿਆਰ ਤੋੜ ਚੜ੍ਹਿਆ, ਬਾਰਾਂ ਸਾਲ ਮੱਝਾਂ ਚਰਾ ਕੇ ਤੇ ਬਾਹਰ ਵਿਆਹ ਕਿਸੇ ਹੋਰ ਨਾਲ ਹੋ ਗਿਆ ਸੀ।
ਉਦੋਂ ਤਾਂ Instagram ਵੀ ਨਹੀਂ ਸੀ ਚੱਲਦੀ।
ਨਹੀਂ ਨਹੀਂ, it's okay, ਲੇਕਿਨ ਟਾਈਮ ਲੱਗਿਆ, ਮਤਲਬ ਕਿ ਦਸ ਬਾਰਾਂ ਸਾਲ ਨੂੰ ਟੁੱਟਦਾ ਸੀ। ਤੋੜ ਘੱਟ ਵੱਧ ਹੀ ਚੜ੍ਹਦੇ ਨਾ, ਤੋੜ ਉਹੀ ਚੜ੍ਹਦਾ ਜਿਹੜਾ ਮਾਂ ਬਾਪ ਦੀ ਦੇਖ ਰੇਖ 'ਚ ਕੰਮ ਸਾਰਾ ਤੋੜ ਉਹਨਾਂ ਦਾ ਚੜ੍ਹਦਾ। ਅੱਜ ਸਵੇਰੇ ਟੁੱਟਦੀ ਸ਼ਾਮੀ ਟੁੱਟ ਜਾਂਦੀ ਹੈ ਨਾ, ਇੰਨਾ ਹੀ ਫਰਕ ਹੋਰ ਕੀ ਹੈ।
ਯਾਸਿਰ ਸਰ ਦਾ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਇਹ ਹੈ ਕਿ ਵੀ ਅਰੇਂਜ ਮੈਰਿਜ ਕਰਾਓ, ਲਵ ਮੈਰਿਜ ਨਾ ਕਰਾਓ।
ਉਹ ਕਹਿੰਦੇ ਕਰਦੇ ਸੀ ਚੈਟ, ਬੜਾ ਆਉਂਦਾ ਸੀ ਨਜ਼ਾਰਾ, ਪਤਾ ਜਦੋਂ ਲੱਗਾ ਫਿਰ ਪੈ ਗਿਆ ਖਲਾਰਾ। ਮੁੰਡਾ ਮੈਰਿਡ ਤੇ ਕੁੜੀ ਸੀ ਕੁਵਾਰੀ, ਨੀ ਵਾਹਲਾ ਟਾਈਮ ਕਿੱਥੇ ਨਿਭਦੀ, ਇੰਸਟਾ ਤੇ ਲੱਗੀ ਹੋਈ ਯਾਰੀ।
ਸਰ ਤੁਸੀਂ ਆਪਣੀਆਂ ਲਿਖੀਆਂ ਲਾਈਨਾਂ ਦੱਸ ਰਹੇ ਹੋ ਜਾਂ ਸੁਣੀਆਂ ਸੁਣਾਈਆਂ ਦੱਸ ਰਹੇ ਹੋ, ਮੈਨੂੰ ਇਹ ਦੱਸੋ।
ਨਹੀਂ ਨਹੀਂ, ਸ਼ੌਂਕ ਰੱਖਦਾ ਜੀ ਲਿਖਣ ਦਾ ਆਪੇ ਹੀ।
ਸਰ ਤੇ ਜਿਵੇਂ ਗਾਣੇ ਹੈ ਨਾ ਜਾਂ ਪਹਿਲਾਂ ਦੇ ਨਾਈਨਟੀਜ਼ ਵਾਲੇ ਗਾਣੇ ਆ, ਅੱਜ ਤੱਕ ਸਾਰਿਆਂ ਨੂੰ ਯਾਦ ਨੇ। ਇੱਕ ਲਾਈਨ ਬੋਲੋ ਅਗਲੀ ਨਾਲ ਯਾਦ ਹੁੰਦੀ ਆ। ਅੱਜ ਦੇ ਗਾਣੇ ਆ ਭੁੱਲ ਭੁੱਲ ਜਾਂਦੇ ਆ ਸਰ, ਲਾਈਨਾਂ ਕਿੱਥੇ ਯਾਦ ਰਹਿੰਦੀਆਂ। ਬੀਟ ਤੇ ਨੱਚਿਆ ਠੀਕ ਹੈ, ਮੈਂ ਸਿੰਗਰਾਂ ਦੇ ਨਾਮ ਨਹੀਂ ਲੈਣਾ ਚਾਹੁੰਦੀ, ਬੀਟ ਤੇ ਨੱਚੇ ਠੀਕ ਹੈ, ਭੁੱਲ ਗਏ। ਬਟ ਜਿੱਦਾਂ ਸਰ ਹੁਣ ਸ਼ੇਰੋ ਸ਼ਾਇਰੀ ਸਰ ਇਹ ਤੁਹਾਡੀ ਆਪਣੀ ਲਿਖੀ ਹੈ,
ਪਹਿਲੇ ਰਸ਼ ਘੱਟ ਸੀ ਕਲਾਕਾਰਾਂ ਦਾ ਨਾ। ਦੇਖੋ ਨਾ, ਪੰਜਾਬ ਦੇ ਤੁਸੀਂ ਪੋਟਿਆਂ ਤੇ ਗਿਣੋ ਆਰਟਿਸਟ, ਤੇ ਮੇਰੇ ਖਿਆਲ 'ਚ ਤੁਹਾਡੇ ਸਾਰੇ ਪੋਟੇ ਨਹੀਂ ਭਰਨੇ। ਚਾਰ, ਪੰਜ, ਛੇ, ਸੱਤ, ਅੱਠ ਤੇ ਜਾ ਕੇ ਦਸ ਤੇ ਤੁਸੀਂ ਰੁਕ ਜਾਓਗੇ ਪਹਿਲਾਂ,
ਅੱਜ ਵੀ ਉਹ ਗਾਣੇ ਮੂੰਹ ਜ਼ਬਾਨੀ ਯਾਦ ਹੈ।
ਠੀਕ ਹੈ ਨਾ? ਹਾਂ, ਅੱਜ ਥੋੜ੍ਹੇ ਮਤਲਬ ਕਿ ਗਾਣਾ ਬਹੁਤ ਜ਼ਿਆਦਾ, ਹਜ਼ਾਰਾਂ ਦੇ ਹਿਸਾਬ ਇੱਕ ਦਿਨ 'ਚ ਗਾਣਾ ਰਿਲੀਜ਼ ਹੁੰਦਾ ਹੈ। ਸਭ ਅੱਛੇ ਨੇ, ਬਸ ਮੈਂ ਇਹੀ ਕਹਾਂਗਾ ਕਿ ਅੱਛਾ ਅੱਛੇ ਕਲਚਰ ਨੂੰ ਪ੍ਰਮੋਟ ਕਰੋ, ਅੱਛਾ ਕੰਮ ਕਰੋ, ਸਭ ਅੱਛੇ ਨੇ ਜੀ।
ਤੁਹਾਨੂੰ ਲੱਗਦਾ ਸਰ ਪਹਿਲਾਂ ਵਾਲੇ ਪਿਆਰ ਜ਼ਿਆਦਾ ਸਕਸੈਸ ਹੁੰਦੇ ਸੀ ਕਿ ਅੱਜ ਦੇ ਨਾਈਨਟੀਜ਼ ਵਾਲੇ ਜਾਂ ਅੱਜ Instagram ਤੇ ਲੱਗ ਟੁੱਟ ਜਾਂਦੀਆਂ?
ਉਹ ਕਹਿੰਦੇ ਨੇ ਤੰਗ ਹੋਏ ਬੂਹੇ ਨਾਲੇ ਬੰਦ ਹੋਈਆਂ ਬਾਰੀਆਂ, ਸੁਬਾਹ ਲੱਗਣ ਤੇ ਸ਼ਾਮੀ ਟੁੱਟ ਜਾਣ ਯਾਰੀਆਂ। ਤੋੜ ਉਹੀ ਚੜ੍ਹਦਾ ਜਿਹੜਾ ਮਾਂ ਬਾਪ ਦੀ ਦੇਖ ਰੇਖ 'ਚ ਕੰਮ ਸਾਰਾ ਤੋੜ ਉਹਨਾਂ ਦਾ ਚੜ੍ਹਦਾ। ਅੱਜ ਸਵੇਰੇ ਟੁੱਟਦੀ ਸ਼ਾਮੀ ਟੁੱਟ ਜਾਂਦੀ ਹੈ ਨਾ, ਇੰਨਾ ਹੀ ਫਰਕ ਹੋਰ ਕੀ ਹੈ।
ਯਾਸਿਰ ਸਰ ਦਾ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਇਹ ਹੈ ਕਿ ਵੀ ਅਰੇਂਜ ਮੈਰਿਜ ਕਰਾਓ, ਲਵ ਮੈਰਿਜ ਨਾ ਕਰਾਓ।
ਪਿਆਰਾਂ ਦੀ ਗੱਲ ਕਰ ਰਹੇ ਹੋ ਤਾਂ ਸਰ ਅੱਜ ਦੇ ਪਿਆਰਾਂ ਦੇ ਵਿੱਚ ਤੁਸੀਂ ਕਿੰਨਾ ਕੁ ਭਰੋਸਾ ਕਰਦੇ? ਤੁਹਾਨੂੰ ਲੱਗਦਾ ਸਰ ਪਹਿਲਾਂ ਵਾਲੇ ਪਿਆਰ ਜ਼ਿਆਦਾ ਸਕਸੈਸ ਹੁੰਦੇ ਸੀ ਕਿ ਅੱਜ ਦੇ ਨਾਈਨਟੀਜ਼ ਵਾਲੇ, ਜਾਂ ਅੱਜ Instagram ਤੇ ਲੱਗ ਟੁੱਟ ਜਾਂਦੀਆਂ ਨੇ? ਅੱਜ ਦੇ ਪਿਆਰਾਂ ਬਾਰੇ ਕੁਝ ਕੋਈ ਐਕਸਪੀਰੀਅੰਸ ਜਾਂ ਕੁਝ ਕਹਿਣਾ ਚਾਹੁੰਦੇ ਹੋਵੋ ਸਰ, ਅੱਜ ਦੇ ਪਿਆਰ ਦੇ ਉੱਤੇ ਕੋਈ ਇੱਕ ਗੱਲ ਕਹਿਣਾ ਚਾਹੁੰਦੇ ਹੋ?
ਉਹ ਕਹਿੰਦੇ ਨੇ ਤੰਗ ਹੋਏ ਬੂਹੇ ਨਾਲੇ ਬੰਦ ਹੋਈਆਂ ਬਾਰੀਆਂ, ਸੁਬਾਹ ਲੱਗਣ ਤੇ ਸ਼ਾਮੀ ਟੁੱਟ ਜਾਣ ਯਾਰੀਆਂ। ਇੱਥੇ ਥੋੜ੍ਹੀ ਟੁੱਟ ਟੁੱਟਦੀਆਂ ਪਈ। ਮੀਆਂ ਰਾਂਝਾ ਸੀ, ਉਹਦਾ ਕਿੱਥੇ ਪਿਆਰ ਤੋੜ ਚੜ੍ਹਿਆ? ਬਾਰਾਂ ਸਾਲ ਮੱਝਾਂ ਚਰਾ ਕੇ ਤੇ ਬਾਹਰ ਵਿਆਹ ਕਿਸੇ ਹੋਰ ਨਾਲ ਹੋ ਗਿਆ ਸੀ।
ਉਦੋਂ ਤਾਂ Instagram ਵੀ ਨਹੀਂ ਸੀ ਚੱਲਦੀ।
ਨਹੀਂ ਨਹੀਂ, it's okay, ਲੇਕਿਨ ਟਾਈਮ ਲੱਗਿਆ, ਮਤਲਬ ਕਿ ਦਸ ਬਾਰਾਂ ਸਾਲ ਨੂੰ ਟੁੱਟਦਾ ਸੀ। ਤੋੜ ਘੱਟ ਵੱਧ ਹੀ ਚੜ੍ਹਦੇ ਨਾ, ਤੋੜ ਉਹੀ ਚੜ੍ਹਦਾ ਜਿਹੜਾ ਮਾਂ ਬਾਪ ਦੀ ਦੇਖ ਰੇਖ 'ਚ ਕੰਮ ਸਾਰਾ ਤੋੜ ਉਹਨਾਂ ਦਾ ਚੜ੍ਹਦਾ। ਅੱਜ ਸਵੇਰੇ ਟੁੱਟਦੀ, ਸ਼ਾਮੀ ਟੁੱਟ ਜਾਂਦੀ ਹੈ ਨਾ, ਇੰਨਾ ਹੀ ਫਰਕ, ਹੋਰ ਕੀ ਹੈ।
ਯਾਸਿਰ ਸਰ ਦਾ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਇਹ ਹੈ ਕਿ ਵੀ ਅਰੇਂਜ ਮੈਰਿਜ ਕਰਾਓ, ਲਵ ਮੈਰਿਜ ਨਾ ਕਰਾਓ।
ਉਹ ਕਹਿੰਦੇ ਕਰਦੇ ਸੀ ਚੈਟ, ਬੜਾ ਆਉਂਦਾ ਸੀ ਨਜ਼ਾਰਾ, ਪਤਾ ਜਦੋਂ ਲੱਗਾ ਫਿਰ ਪੈ ਗਿਆ ਖਲਾਰਾ। ਮੁੰਡਾ ਮੈਰਿਡ ਤੇ ਕੁੜੀ ਸੀ ਕੁਵਾਰੀ, ਨੀ ਵਾਹਲਾ ਟਾਈਮ ਕਿੱਥੇ ਨਿਭਦੀ, ਇੰਸਟਾ ਤੇ ਲੱਗੀ ਹੋਈ ਯਾਰੀ।
ਸਰ ਤੁਸੀਂ ਆਪਣੀਆਂ ਲਿਖੀਆਂ ਲਾਈਨਾਂ ਦੱਸ ਰਹੇ ਹੋ ਜਾਂ ਸੁਣੀਆਂ ਸੁਣਾਈਆਂ ਦੱਸ ਰਹੇ ਹੋ, ਮੈਨੂੰ ਇਹ ਦੱਸੋ।
ਨਹੀਂ ਨਹੀਂ, ਸ਼ੌਂਕ ਰੱਖਦਾ ਜੀ ਲਿਖਣ ਦਾ ਆਪੇ ਹੀ।
ਸਰ ਤੇ ਜਿਵੇਂ ਗਾਣੇ ਹੈ ਨਾ ਜਾਂ ਪਹਿਲਾਂ ਦੇ ਨਾਈਨਟੀਜ਼ ਵਾਲੇ ਗਾਣੇ ਆ, ਅੱਜ ਤੱਕ ਸਾਰਿਆਂ ਨੂੰ ਯਾਦ ਨੇ। ਇੱਕ ਲਾਈਨ ਬੋਲੋ ਅਗਲੀ ਨਾਲ ਯਾਦ ਹੁੰਦੀ ਆ। ਅੱਜ ਦੇ ਗਾਣੇ ਆ ਭੁੱਲ ਭੁੱਲ ਜਾਂਦੇ ਆ ਸਰ, ਲਾਈਨਾਂ ਕਿੱਥੇ ਯਾਦ ਰਹਿੰਦੀਆਂ। ਬੀਟ ਤੇ ਨੱਚਿਆ ਠੀਕ ਹੈ, ਮੈਂ ਸਿੰਗਰਾਂ ਦੇ ਨਾਮ ਨਹੀਂ ਲੈਣਾ ਚਾਹੁੰਦੀ, ਬੀਟ ਤੇ ਨੱਚੇ ਠੀਕ ਹੈ, ਭੁੱਲ ਗਏ। ਬਟ ਜਿੱਦਾਂ ਸਰ ਹੁਣ ਸ਼ੇਰੋ ਸ਼ਾਇਰੀ ਸਰ ਇਹ ਤੁਹਾਡੀ ਆਪਣੀ ਲਿਖੀ ਹੈ।
ਪਹਿਲੇ ਰਸ਼ ਘੱਟ ਸੀ ਕਲਾਕਾਰਾਂ ਦਾ ਨਾ। ਦੇਖੋ ਨਾ, ਪੰਜਾਬ ਦੇ ਤੁਸੀਂ ਪੋਟਿਆਂ ਤੇ ਗਿਣੋ ਆਰਟਿਸਟ, ਤੇ ਮੇਰੇ ਖਿਆਲ 'ਚ ਤੁਹਾਡੇ ਸਾਰੇ ਪੋਟੇ ਨਹੀਂ ਭਰਨੇ। ਚਾਰ, ਪੰਜ, ਛੇ, ਸੱਤ, ਅੱਠ ਤੇ ਜਾ ਕੇ ਦਸ ਤੇ ਤੁਸੀਂ ਰੁਕ ਜਾਓਗੇ ਪਹਿਲਾਂ।
ਅੱਜ ਵੀ ਉਹ ਗਾਣੇ ਮੂੰਹ ਜ਼ਬਾਨੀ ਯਾਦ ਹੈ।
ਠੀਕ ਹੈ ਨਾ? ਹਾਂ, ਅੱਜ ਥੋੜ੍ਹੇ ਮਤਲਬ ਕਿ ਗਾਣਾ ਬਹੁਤ ਜ਼ਿਆਦਾ, ਹਜ਼ਾਰਾਂ ਦੇ ਹਿਸਾਬ ਇੱਕ ਦਿਨ 'ਚ ਗਾਣਾ ਰਿਲੀਜ਼ ਹੁੰਦਾ ਹੈ। ਸਭ ਅੱਛੇ ਨੇ, ਬਸ ਮੈਂ ਇਹੀ ਕਹਾਂਗਾ ਕਿ ਅੱਛਾ ਅੱਛੇ ਕਲਚਰ ਨੂੰ ਪ੍ਰਮੋਟ ਕਰੋ, ਅੱਛਾ ਕੰਮ ਕਰੋ, ਸਭ ਅੱਛੇ ਨੇ ਜੀ।